ਇੱਥੇ ਪਹੁੰਚੇ ਆ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਸਾਡੇ ਪੰਜਾਬ ਦੇ ਜੁਝਾਰੂ ਯੋਧੇ, ਸਾਡੇ ਸਤਿਕਾਰਯੋਗ।
ਬਾਕੀ ਬਾਈ ਪਾਣੀ ਦੀ ਗੱਲ ਹੈ, ਲੰਮੇ ਸਮੇਂ ਤੋਂ ਲੜ ਰਹੇ ਆ, ਸੱਤ ਅੱਠ ਸਾਲ ਤੋਂ ਲਗਾਤਾਰ ਵਲੀਪੁਰ, ਗੌਂਸਪੁਰਾ, ਜਮਾਲਪੁਰਾ ਪਿੰਡਾਂ 'ਚ ਗਏ, ਸਾਰੀ ਸਾਡੀ ਟੀਮ ਜਾਂਦੀ ਰਹੀ। ਆਹ ਸਾਡੇ ਨਾਲ ਭਗਵੰਤ ਵਰਗੇ ਵੀ ਉੱਥੇ ਖੜੇ ਹੁੰਦੇ ਸੀਗੇ ਕਿਸੇ ਵੇਲੇ, ਕੁਲਤਾਰ ਸੰਧਵਾਂ ਵੀ ਇਸ ਇਲਾਕੇ ਦਾ, ਉਹ ਵੀ ਖੜਾ ਹੁੰਦਾ ਸੀ ਉੱਥੇ। ਉਹ ਵੀ ਕਹਿੰਦੇ ਸੀਗੇ ਵੀ ਦੇਖੋ ਜੀ ਜ਼ਹਿਰਾਂ ਬੰਦ ਹੋਣੀਆਂ ਚਾਹੀਦੀਆਂ, ਜ਼ਹਿਰਾਂ ਨਾਲ ਮਾਰਤਾ। ਭਗਵੰਤ ਅੱਜ ਤੋਂ ਚਾਰ ਸਾਲ ਪੰਜ ਸਾਲ ਪਹਿਲਾਂ ਵੀ ਇਹੀ ਗੱਲ ਕਹਿ ਰਿਹਾ ਸੀ, ਅੱਜ ਵੀ ਇਹੀ ਕਹੀ ਜਾਂਦਾ। ਆ ਵੋਟਾਂ ਦੇ ਵਿੱਚ ਵੀ ਮੈਂ ਸੁਣਿਆ ਕਿ ਸਟੇਜ ਤੇ ਬੋਲਦਾ, ਕਹਿੰਦਾ ਜੀ ਸਾਡੇ ਤਾਂ ਦਰਿਆਵਾਂ ਜ਼ਹਿਰਾਂ ਪਾਤੀਆਂ, ਸਾਡੇ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ, ਅਸੀਂ ਮਾਰੇ ਗਏ, ਸਾਡੇ ਲੋਕਾਂ ਨੂੰ ਕੈਂਸਰ ਹੋ ਗਏ। ਵੀ ਹੁਣ ਲਾਗੂ ਕਿਹਨੇ ਕਰਨਾ ਫੈਸਲੇ? ਲਾਗੂ ਫੈਸਲੇ ਹੋ ਚੁੱਕੇ ਆ। ਬਾਰਾਂ ਅਗਸਤ ਦੇ ਐਨਜੀਟੀ ਦਾ ਹੁਕਮ ਹੈ, ਪੰਜਾਬ ਪ੍ਰਦੂਸ਼ਣ ਬੋਰਡ ਦਾ ਹੁਕਮ ਹੈ, ਸੈਂਟਰ ਪ੍ਰਦੂਸ਼ਣ ਬੋਰਡ ਦਾ ਹੁਕਮ ਹੈ ਵੀ ਇਹ ਗੈਰ ਕਾਨੂੰਨੀ ਆ, ਤੁਸੀਂ ਜ਼ਹਿਰ ਨਹੀਂ ਪਾ ਸਕਦੇ ਸਤਲੁਜ ਦੇ ਵਿੱਚ, ਬੁੱਢੇ ਦਰਿਆ ਦੇ ਵਿੱਚ, ਇਹਨੂੰ ਬੰਦ ਕਰੋ। ਚਾਰ ਮਹੀਨੇ ਹੋ ਗਏ ਲਾਗੂ ਨਹੀਂ ਹੋਏ। ਅਸੀਂ ਉੱਥੇ ਟਿੱਬੇ ਥਾਣੇ ਦੇ ਵਿੱਚ ਦਰਖਾਸਤ ਦੇ ਕੇ ਲੁਧਿਆਣੇ ਲੁਧਿਆਣੇ ਪੁਲਿਸ ਕਮਿਸ਼ਨਰ ਨੂੰ ਮਿਲੇ ਵੀ ਆਹ ਗੈਰ ਕਾਨੂੰਨੀ ਆ ਜੀ, ਬੰਦ ਕੀਤਾ ਜਾਵੇ। ਸਾਡੀ ਸਾਰੀ ਟੀਮ ਰਾਜਪਾਲ ਨੂੰ ਮਿਲੀ ਜਾ ਕੇ, ਕਾਰਵਾਈ ਕੋਈ ਨਹੀਂ। ਸੋ ਇਸ ਕਰਕੇ ਸਾਰਾ ਕੁਝ ਦੇਖ ਕੇ ਵੀ ਨਹੀਂ, ਸੱਤ ਅੱਠ ਸਾਲ ਹੋ ਗਏ ਰੌਲਾ ਰੌਲਾ ਬਹੁਤ ਪਾ ਲਿਆ, ਸਰਕਾਰਾਂ ਨੂੰ ਆਪਾਂ ਦੇਖ ਲਿਆ ਮਿਲ ਕੇ ਕਰਕੇ, ਪਰ ਹੁਣ ਤਾਂ ਲੋਕ ਲਹਿਰ ਹੀ ਇਹਨੂੰ ਬੰਦ ਕਰੋ। ਸੋ ਬਰਾਬਰ ਲੋਕ ਲਹਿਰ ਤੁਹਾਡੀ ਹੁਣ ਜਿਹੜੀ ਤਿੰਨ ਤਰੀਕ ਨੂੰ ਬਣਨੀ ਚਾਹੀਦੀ ਆ, ਕਿਉਂਕਿ ਸਾਰਾ ਇਲਾਕਾ ਜਿੰਨਾ ਏਰੀਆ ਲੁਧਿਆਣੇ ਤੋਂ ਸ਼ੁਰੂ ਹੋ ਕੇ ਫਿਰੋਜ਼ਪੁਰ, ਫਰੀਦਕੋਟ, ਮੋਗਾ, ਮੁਕਤਸਰ, ਅਬੋਹਰ, ਫਾਜ਼ਿਲਕਾ, ਸਾਰਾ ਏਰੀਆ ਅੱਗੇ ਗੰਗਾ ਨਗਰ ਤੱਕ, ਉਦੋਂ ਵੀ ਅੱਗੇ ਜਿੱਥੋਂ ਤੱਕ ਸਤਲੁਜ ਦਾ ਪਾਣੀ ਜਾਂਦਾ, ਹਰੀਕੇ ਪੁੱਤਰੋਂ ਨਹਿਰਾਂ ਨਿਕਲ ਕੇ ਪਾਣੀ ਜਾਂਦਾ, ਇਹ ਸਾਰਾ ਕੈਂਸਰ ਪੀੜਤ ਏਰੀਆ। ਅਸੀਂ ਤਾਂ ਪਿੰਡਾਂ 'ਚ ਗਏ ਆ, ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ, ਕੈਂਸਰ, ਜਵਾਕਾਂ ਦੇ ਗੁਰਦੇ ਕਿਡਨੀਆਂ ਖਤਮ ਹੋ ਚੁੱਕਿਆ, ਅਪਾਹਜ ਜਵਾਕ ਪੈਦਾ ਹੋ ਰਿਹਾ, ਮੰਦਬੁੱਧੀ ਜਵਾਕ ਪੈਦਾ ਹੋ ਰਹੇ ਨੇ, ਹਸਪਤਾਲ ਭਰੇ ਪਏ ਆ, ਮੰਜਿਆਂ ਤੇ ਵਿਲਕਦੇ ਆ ਪਏ ਜਵਾਕ। ਇਹ ਸਾਰਾ ਉਸ ਪਾਣੀ ਦੀ ਬਦੌਲਤ ਹੈ। ਇਹ ਕਿਹੜਾ ਅੱਜ ਦਾ ਪੈ ਰਿਹਾ, ਪਿਛਲੇ ਚਾਲੀ ਸਾਲ ਤੋਂ ਜ਼ਹਿਰ ਪਾਈ ਜਾ ਰਹੀ ਹੈ, ਚਾਲੀ ਸਾਲ ਤੋਂ। ਅਸੀਂ ਉੱਠੇ ਨਹੀਂ, ਅਸੀਂ ਚੁੱਪ ਹਾਂ। ਦੱਸੋ ਮੈਨੂੰ, ਅਸੀਂ ਪਾਣੀਆਂ ਸਾਡੇ ਜ਼ਹਿਰਾਂ ਪਾਤੀਆਂ, ਜਵਾਨੀ ਸਾਡੀ ਚਿੱਟਿਆਂ ਨਾਲ ਮਰ ਚੱਲੀ, ਕਿਸਾਨਾਂ ਨੂੰ ਸਾਡਿਆਂ ਨੂੰ ਕੁੱਟੀ ਜਾਂਦੇ ਆ, ਡਾਂਗਾਂ ਨਾਲ ਬਠਿੰਡੇ ਕੁੱਟੇ ਚਾਰ ਦਿਨ ਪਹਿਲਾਂ, ਸਟੂਡੈਂਟ ਸਾਡੇ ਕੁੱਟੀ ਜਾਂਦੇ ਆ ਯੂਨੀਵਰਸਿਟੀ ਦੇ ਵਿੱਚ ਚੰਡੀਗੜ੍ਹ ਪੰਜਾਬ ਕੁੱਟੇ, ਟੀਚਰਾਂ ਨੂੰ ਸਾਡਿਆਂ ਨੂੰ ਕੁੱਟਿਆ ਜਾ ਰਿਹਾ ਹੈ, ਝੋਨੇ ਸਾਡੇ।
ਮੈਂ ਕਿਹਾ ਮੁਫਤ ਆਇਆ, ਪਤਾ ਨਹੀਂ ਕੀ ਆ, ਸਾਰਾ ਪਿੰਡ ਉੱਤੋਂ ਦੀ ਹੋਰ ਡਿੱਗੂ ਇੱਥੇ। ਸਾਨੂੰ ਤੇ ਸਾਨੂੰ ਦੇ ਪਹਿਲਾਂ ਚਾਹੇ ਮੈਂ ਆਪਣੇ ਗੀਜੇ ਦੇ ਕੱਢ ਕੇ ਜ਼ਹਿਰ ਦੀ ਪੁੜੀ ਫੜਾ ਦਿਆਂ, ਉਹ ਵੀ ਲੈ ਜਾਣਗੇ ਮੁਫਤ, ਵੀ ਕੋਈ ਗੱਲ ਨਹੀਂ ਫੜਾ ਜਾਂ ਚਾਹੇ ਜ਼ਹਿਰ ਆ ਘਰੇ ਗੁੜ ਗੜ ਘੇਟ ਕੇ ਖਾ ਲਾਂਗੇ।
ਮੁਫਤ ਹੀ ਜ਼ਹਿਰਾਂ ਵੀ ਖਾਣ ਨੂੰ ਤਿਆਰ।
ਕਿਰਦਾਰ ਮਰ ਗਏ ਬਈ, ਗਿਰਾਵਟ ਆ ਗਈ ਕਿਰਦਾਰਾਂ 'ਚ, ਨਿਘਾਰ ਆ ਗਈ। ਇਹ ਗੱਲਾਂ ਨਾਲ ਠੀਕ ਆ, ਤੁਸੀਂ ਇੱਕ ਬਦਲਾਅ ਕਰਕੇ ਦੇਖਿਆ, ਚਾਹੇ ਪੰਜਾਹ ਬਦਲਾਅ ਹੋਰ ਕਰ ਲਓ ਯਾਰ, ਸੌ ਸਾਲ ਹੋਰ ਲੱਗੇ ਰਹੋ ਲੈ, ਸਿਆਸੀ ਬਦਲਾਅ ਵਾਲੇ ਮਸਲੇ 'ਚ ਹੱਲ ਨਹੀਂ ਹੋਣੇ ਮਸਲੇ। ਇਹ ਲੋਕਾਂ ਨੂੰ ਜਾਗਣਾ ਪੈਣਾ, ਸੋਨੂੰ ਇਕੱਠੇ ਹੋਣਾ ਪੈਣਾ, ਜਥੇਬੰਦ ਰੂਪ ਦੇ ਵਿੱਚ ਜਿਵੇਂ ਆਪਾਂ ਪਿੰਡਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇਕੱਠੇ ਹੋਣਾ ਪੈਣਾ, ਤੁਹਾਡੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਜੋ ਵੀ ਜਥੇਬੰਦੀਆਂ ਨੇ ਸਾਰੇ ਇਕੱਠੇ ਹੋਣਗੇ ਤਾਂ ਜਾ ਕੇ ਗੱਲ ਬਣਨੀ। ਸਾਰਾ ਜ਼ੋਰ ਲੱਗਿਆ ਪਿਆ ਸੈਂਟਰ ਦਾ, ਸਟੇਟ ਦਾ ਵੀ ਕਿਸੇ ਵੀ ਤਰੀਕੇ ਨਾਲ ਜਥੇਬੰਦੀਆਂ ਬਦਨਾਮ ਕਰੋ। ਉਹ ਰੋਜ਼ ਪ੍ਰਾਪੇਗੰਡਾ ਕਰਦੇ ਆ, ਇਹ ਤਾਂ ਜੀ ਵਿਹਲੜ ਨੇ, ਝੰਡੇ ਡੰਡਾ ਪਾਈ ਰੱਖਦੇ ਆ ਜੀ, ਇਹਦਾ ਜੀ ਸੜਕਾਂ ਰੋਕਦੇ ਆ, ਲੋਕਾਂ ਨੂੰ ਤੰਗ ਕਰਦੇ ਆ ਜੀ। ਜੇ ਜਥੇਬੰਦੀਆਂ ਨਾ ਹੋਣ, ਥੋੜਾ ਜਿਹੜਾ ਮਾੜਾ ਮੋਟਾ ਝੋਨਾ ਚੱਕਿਆ ਗਿਆ, ਚੱਕਿਆ ਨਹੀਂ ਜਾਣਾ। ਆਹ ਗਾਹਾਂ ਕਣਕ ਦਾ ਹਾਲ ਦੇਖੋ ਤੁਸੀਂ, ਝੋਨਾ ਦਾ ਗਾਹਾਂ ਦੂਰ ਦੀ ਗੱਲ ਹੈ, ਸ਼ਾਇਦ ਹੀ ਚੱਕੀ ਜਾਵੇ। ਆਹ ਤੁਹਾਡੇ ਕਾਲੇ ਕਾਨੂੰਨ ਰੱਦ ਹੋਏ, ਤੁਹਾਡੀਆਂ ਕੁਰਕੀਆਂ ਅਗਲੇ ਐ ਚਪਕਾ ਦੇਣਗੇ ਆ ਕੇ ਕੰਧਾਂ ਦੇ ਉੱਤੇ ਪੋਸਟਰ ਵੀ, ਇਹਦਾ ਘਰ ਘਰ ਤੁਹਾਡਾ ਨਿਲਾਮ ਹੋ ਗਿਆ, ਜ਼ਮੀਨ ਨਿਲਾਮ ਹੋ ਗਈ। ਤੁਹਾਡੀਆਂ ਜਥੇਬੰਦੀਆਂ ਡਰਦੇ ਆ। ਆਹ ਨਵਾਂ ਕਾਨੂੰਨ ਬਿੱਲ ਲੈ ਕੇ ਆ ਗਏ, ਕਾਨੂੰਨ ਪਾਸ ਕਰਨ ਵਾਲੇ ਆ ਬਿਜਲੀ ਵਾਲਾ, ਇਹ ਤਾਂ ਅੜੇ ਖੜੇ ਆ ਵੀ ਜਥੇਬੰਦੀਆਂ ਨੇ। ਇਸੇ ਕਰਕੇ ਸਾਰਾ ਜੋ ਜ਼ੋਰ ਲੱਗਿਆ ਲੀਡਰਾਂ ਦਾ, ਸਰਕਾਰਾਂ ਦਾ ਵੀ ਯੂਨੀਅਨਾਂ ਬਦਨਾਮ ਕਰ ਦਿਓ, ਲੋਕਾਂ ਨੂੰ ਨਖੇੜ ਦਿਓ, ਇਕੱਲੇ ਕਰ ਦਿਓ। ਇਕੱਲੇ ਇਕੱਲੇ ਨੂੰ ਕੁੱਟਣਾ ਸੌਖਾ ਹੈ, ਜੇ ਇਕੱਠੇ ਹੋ ਗਏ ਤਾਂ ਕੁੱਟੇ ਨਹੀਂ ਜਾਂਦੇ। ਹੁਣ ਕੱਲ੍ਹ ਨੂੰ ਡੱਲੇਵਾਲ ਬੈਠ ਰਿਹਾ ਮਰਨ ਵਰਤ ਦੇ ਉੱਤੇ, ਪਝੱਤਰ ਅਠੱਤਰ ਸਾਲ ਦਾ ਬੰਦਾ ਹੈ, ਕੈਂਸਰ ਦਾ ਮਰੀਜ਼ ਹੈ। ਕਿਹਦੀ ਖਾਤਰ? ਨਾ ਉਹਨੇ ਵੋਟਾਂ 'ਚ ਖੜੇ ਹੋਣਾ, ਨਾ ਵੋਟਾਂ 'ਚ ਪਹਿਲਾਂ ਖੜਾ ਹੋਇਆ, ਨਾ ਉਹਨੇ ਵੋਟ ਮੰਗਣੀ ਆ ਕੋਈ। ਸਾਨੂੰ ਬਚਾਉਣ ਖਾਤਰ, ਸਾਡੀਆਂ ਨਸਲਾਂ ਖਾਤਰ ਲੋਕ ਲੜ ਰਹੇ ਨੇ। ਤੇ ਘੱਟੋ ਘੱਟ ਬੇਨਤੀ ਮੇਰੀ ਇੰਨੀ ਆ ਵੀ ਆਪਾਂ ਨਾਲ ਖੜ ਜਾਈਏ, ਨਾਲ ਤੁਰ ਪਿਆ ਕਰੋ, ਨਾਲ ਖੜ ਜਾਇਆ ਕਰੋ ਤੇ ਆਪਣੀ ਜੀਵਨ ਸ਼ੈਲੀ ਬਦਲੋ, ਆਪਣਾ ਜਿਉਣ ਦਾ ਢੰਗ ਤਰੀਕਾ ਬਦਲੋ। ਜੇ ਆਪਾਂ ਇਹ ਆਉਣ ਵਾਲੇ ਸਮੇਂ 'ਚ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ, ਹਰ ਬੰਦੇ ਦੀ ਇੱਕ ਸੋਚ ਹੁੰਦੀ ਹੈ ਕਿ ਮੈਂ ਆਪਣੇ ਜਵਾਕਾਂ ਦੀ ਵਧੀਆ ਜ਼ਿੰਦਗੀ ਬਣਾ ਕੇ ਜਾਵਾਂ, ਚੰਗੀ ਸਿੱਖਿਆ ਦੇ ਕੇ ਜਾਵਾਂ, ਚੰਗਾ ਜਾਇਦਾਦ ਘਰ ਬਣਾ ਬਣਾ ਜਾਂ, ਚੰਗਾ ਮੈਂ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ ਕਰਾ ਜਾਂ। ਹਰ ਬੰਦੇ ਦੀ ਸੋਚ ਆ, ਬੰਦਾ ਦਿਨ ਰਾਤ ਮਿਹਨਤ ਕਰਦਾ ਸਿਰਫ ਆਪਣੇ ਜਵਾਕਾਂ ਦੀ ਖਾਤਰ। ਤੇ ਅਸੀਂ ਆਪਣੇ ਜਵਾਕਾਂ ਲਈ ਇੱਥੇ ਪਾਣੀ ਕਿੰਨੇ ਚਿਰ ਦਾ ਛੱਡ ਕੇ ਜਾ ਰਹੇ ਹਾਂ ਤੇ ਕਿਹੋ ਜਿਹਾ ਪਾਣੀ ਛੱਡ ਕੇ ਜਾ ਰਹੇ ਹਾਂ, ਅਸੀਂ ਕਦੇ ਸੋਚਿਆ ਨਹੀਂ। ਸਾਡਾ ਵੈਸੇ ਹੀ ਪੰਦਰਾਂ ਸਾਲ ਦਾ ਪਾਣੀ ਆ ਧਰਤੀ ਹੇਠਾਂ। ਨਹਿਰ ਦੇ ਉੱਤੇ ਪਿੰਡ ਆ ਮੇਰਾ, ਨਹਿਰ ਦੇ ਉੱਤੇ ਮੇਰਾ ਖੇਤ ਆ, ਨਹਿਰ ਦੇ ਨਾਲ ਜਿਵੇਂ ਬੋਰ ਆ, ਜਿਵੇਂ ਐ ਨਹਿਰ ਆ, ਨਾਲ ਹੀ ਮੇਰਾ ਬੋਰ ਆ। ਐਤਕੀ ਦੋ ਟੋਟੇ ਸਾਨੂੰ ਪਾਉਣੇ ਪੈ ਗਿਆ, ਵੀਹ ਫੁੱਟ ਪਾਣੀ ਪੰਜਾਂ ਮਹੀਨਿਆਂ ਥੱਲੇ ਗਿਆ। ਆਪਾਂ ਕਹਿੰਦੇ ਨਹਿਰ ਦੇ ਉੱਤੇ ਪਾਣੀ ਉੱਚੇ ਹੁੰਦੇ, ਅਸੀਂ ਬੰਜਰ ਹੋਣ ਵੱਲ ਵੀ ਵਧ ਰਹੇ।